ਅੱਜ ਸਵੇਰੇ ਸਵੇਰੇ ਅਸੀਂ ਮੰਮੀ ਤੋਂ ਪੈਸੇ ਮੰਗ ਰਹੇ ਹਾਂ। ਮੰਮੀ, ਸਾਨੂੰ ਪੈਸੇ ਦੇ।
ਲੈ ਲੈ।
ਹੈਂ?
ਲੈ ਲੈ ਜਿੰਨੇ ਮਰਜ਼ੀ।
ਕਿੰਨੇ ਪੈਸੇ ਦੇਂਗੀ?
ਜਿੰਨੇ ਮਰਜ਼ੀ ਲੈ ਲੈ, ਬਥੇਰੇ ਵਾਧੂ ਨੇ।
ਹੈਂ? ਕਿੰਨੇ ਚਾਹੀਦੇ ਮੰਮੀ ਹੈਂ?
ਵਾਧੂ ਨੇ, ਜਿੰਨੇ ਮਰਜ਼ੀ ਲੈ ਲੈ।
ਕਿੰਨੇ ਚਾਹੀਦੇ?
ਮੈਨੂੰ ਤਾਂ ਚਾਹੀਦੇ।
5 ਲੱਖ, 10 ਲੱਖ, ਕਿੰਨਾ ਦੇਂਗੀ ਅੱਜ ਪੁੱਤ ਨੂੰ?
ਜਿੰਨੇ ਮਰਜ਼ੀ ਲੈ ਲੈ।
ਮੈਨੂੰ ਪਾਕਟ ਮਨੀ ਦੇ ਅੱਜ ਤੂੰ।
ਚਲ ਠੀਕ ਹੈ, ਲੈ ਲੈ।
2-3 ਲੱਖ ਦੇ ਦੀ ਚਲ।
ਲੈ ਲੈ।
ਠੀਕ ਹੈ?
ਲੈ ਲੈ।
ਜਿਹੜੇ ਆਪਾਂ ਤੇਰੇ ਅਕਾਊਂਟ 'ਚ 25-30 ਲੱਖ ਪਿਆ, ਉਹਦੇ 'ਚ 2-3 ਲੱਖ ਦੇ ਦੀ।
ਹਾਂ ਹਾਂ ਹਾਂ। ਉਹਦੇ ਚੋਂ ਤੈਨੂੰ ਹੀ ਦੇਣਾ, ਉਹ ਤੇਰੇ ਹੀ ਨੇ।
ਹੈਂ?
ਮੇਰੇ ਕੋਲ ਮੈਂ ਕੀ ਕਰਨੇ, ਮੈਂ ਕਿਹਨੂੰ ਦੇਣੇ? ਮੈਂ ਕਿਹੜਾ ਕੁੜੀ ਨੂੰ ਦੇਣਾ, ਤੈਨੂੰ ਹੀ ਦੇਣਾ।
ਮੰਮੀ ਦਾ ATM ਨਹੀਂ ਨਾ ਬਣਿਆ ਸੀ, ਮੰਮੀ ਹੁਣ ਨੂੰ ਖਰਚ ਕਰ ਦਿੰਦੀ ਹੈ ਨਾ। ਮੰਮੀ ਨੂੰ ATM ਚੋਂ ਕਢਾਉਣੇ ਆਉਂਦੇ ਨਹੀਂ। ਪੈਸਾ ਬਹੁਤ ਪਿਆ ਸਾਡੇ ਕੋਲ, ਇਹੋ ਜਿਹੀ ਗੱਲ ਨਹੀਂ ਹੈ।
ਵਾਧੂ।
ਹਾਂ।
ਪੈਸੇ ਤਾਂ ਘਾਟ ਨੇ, ਮਨੀ ਪਲਾਂਟ ਦੇ ਏਡੇ ਏਡੇ ਪੱਤੇ ਲੱਗਦੇ ਨੇ।
ਵੱਡੇ ਵੱਡੇ ਪੱਤੇ ਲੱਗਦੇ ਸਾਡੇ ਮਨੀ ਪਲਾਂਟ ਦੇ।
ਬਾਹਰਲੇ ਘਰੇ।
ਹਾਂ।
ਅੰਦਰ ਪੈ ਜੂ ਕਿਤੇ ਚੋਰ।
ਆ ਗਏ।
ਆ ਜਾ ਪੁੱਤ, ਆ ਜਾ ਪੁੱਤ।
ਜੁਝਾਰ, ਤੂੰ ਗੱਡੀ ਧੋਣਾ ਓਏ। ਅੱਜ ਜੁਝਾਰ ਹੈਲਪ ਕਰਾ ਰਿਹਾ ਸਾਡੀ ਹਨਾ ਗੱਡੀ ਧੋਣ ਚ। ਦੇਖੀ ਤੋਕੇ ਫੜਦਾ ਹਨਾ ਮੰਮੀ, ਜਿਹੜੇ ਤੋਕੇ ਡਿੱਗਦੇ ਆ ਉਹ ਫੜਦਾ। ਉਹ ਡੈਡੀ ਕਹਿੰਦੇ ਇਹਨੂੰ ਠੰਡ ਲੱਗੂਗੀ। ਇੱਧਰ ਆ ਜਾ। ਡੈਡੀ ਦਾ ਫੋਨ 'ਚ ਵਿਅਸਤ ਰਹਿੰਦੇ ਸਾਰੀ ਦਿਹਾੜੀ। ਕੀ ਦੇਖਦੇ ਡੈਡੀ?
ਆਹ ਪੜ੍ਹਦਾ ਖਬਰਾਂ ਖਬਰਾਂ।
ਸਾਰਾ ਦਿਨ?
ਮੈਂ ਕੀ ਕਰਨਾ?
ਇਹ ਵਧੀਆ ਹੈ ਨਾ ਡੈਡੀ, ਰੇਡੀਓ ਨਾਲ ਵਧੀਆ ਇਹ।
ਇਹ ਰੇਡੀਓ ਨਾਲ ਵਧੀਆ।
ਹੈਂ?
ਤਾਜ਼ਾ ਖਬਰਾਂ ਆਉਂਦੀਆਂ।
ਹਾਂ। ਆ ਜਾ।
ਲਓ ਬਈ, ਇੱਧਰ ਰਿੱਕੀ ਸਰ ਤਾਂ ਹੋ ਗਏ ਰੈਡੀ, ਬੰਦ ਕਰ ਦੇ। ਠੀਕ ਹੈ, ਹੋ ਗਏ ਤਿਆਰ। ਤੇ ਜੁਝਾਰ ਤੇ ਮੈਂ ਵੀ ਹੋ ਗਿਆ ਤਿਆਰ, ਦਿਖਾ ਦੋ ਲਓ ਸਾਨੂੰ ਵੀ। ਲਓ ਬਈ, ਮੈਂ ਤੇ ਜੁਝਾਰ ਵੀ ਹੋ ਗਿਆ ਰੈਡੀ।
ਆ ਹੈਲੋ।
ਤੇ ਅੱਜ ਮੈਂ ਬਹੁਤ ਟਾਈਮ ਬਾਅਦ ਮੇਕਅਪ ਕੀਤਾ। ਕਿਵੇਂ ਲੱਗਿਆ ਦੱਸਿਓ, ਤੇ ਜੇ ਤੁਹਾਨੂੰ ਮੇਕਅਪ ਟਿਊਟੋਰੀਅਲ ਇਹਦਾ ਚਾਹੀਦਾ ਹੋਇਆ ਤਾਂ ਦੱਸ ਦਿਓ, ਕੱਲ ਨੂੰ ਸ਼ੇਅਰ ਕਰ ਦੂੰਗੀ।
ਹਾਂ। ਯੈਸ।
ਜੁਝਾਰ ਤਾਂ ਹੋ ਜਾਂਦਾ। ਚਲੋ ਚੱਲੀਏ ਆਪਾਂ, ਜਾਂਦੇ ਹਾਂ, ਗੱਡੀ ਸਟਾਰਟ ਕਰਦੇ ਹਾਂ, ਜੋ ਪਾਪਾ ਨੂੰ ਕਹਿੰਦੇ ਹਾਂ, ਪਾਪਾ ਜੀ ਗੱਡੀ ਸਟਾਰਟ ਕਰ ਦਿਓ ਪਾਪਾ। ਚਲੋ ਹੁਣ ਚਲੋ, ਬਾਏ ਕਰ ਦੋ ਵੀਰੇ ਨੂੰ, ਬਾਏ ਕਰ ਦੋ। ਬਾਏ ਵੀਰੇ, ਕਿ ਅਸੀਂ ਆਉਣੇ ਆ ਬਸ ਵੀਰੇ, ਅਸੀਂ ਜਾ ਕੇ ਆਉਣੇ ਆ। ਕਿ ਬੈਗ ਆਪਣਾ ਬਾਹਰ ਪਿਆ ਹੈਗਾ, ਆਪਾਂ ਬਾਹਰੋਂ ਬੈਗ ਚੱਕਦੇ ਹਾਂ। ਲਓ ਬਈ, ਗੱਡੀ 'ਚ ਬੈਠ ਕੇ ਜੁਝਾਰ ਸਿੰਘ ਜੀ। ਆਜੋ ਸਰਦਾਰ ਜੀ, ਗੱਡੀ ਤਾਂ ਤੁਸੀਂ ਚਲਾਉਣੀ ਹੈ, ਜੇ ਆਉਂਦੀ ਹੁੰਦੀ ਮੈਂ ਚਲਾ ਲੈਂਦੀ। ਉਹ ਦਾਦਾ ਜੀ ਆ ਗਏ ਓਏ ਤੇਰੇ, ਉਹ ਦਾਦਾ ਜੀ ਆ ਗਏ, ਉਹ ਦਾਦਾ ਜੀ ਆ ਗਏ। ਦਾਦਾ ਜੀ ਨੂੰ ਬਾਏ ਕਰ ਦੋ, ਬਾਏ ਕਰ ਦੋ ਦਾਦਾ ਜੀ। ਓਏ ਦਾਦਾ ਜੀ ਬਾਏ ਕਰ ਗਏ ਓਏ। ਲਓ ਵੀ, ਆਪਾਂ ਵੀ ਕਿਰਾ ਏਸੀ ਉਸੀ ਔਨ ਕਰ ਲਿਆ ਗੱਡੀ ਦਾ, ਠੀਕ ਹੈ। ਤੇ ਅੱਜ ਆਪਾਂ ਚੱਲੇ ਆਂ ਬਾਈ ਸੁਨਾਮ। ਤੁਸੀਂ ਸਾਰੇ ਜਣੇ ਜਾਣਦੇ ਹੋ ਉਹਨਾਂ ਨੂੰ।
ਤੇ ਬਾਕੀ ਜਾ ਕੇ ਜਦੋਂ ਮਿਲਾਂਗੇ ਤੁਹਾਨੂੰ ਪਤਾ ਹੀ ਲੱਗ ਜੂਗਾ ਵੀ ਆਪਾਂ ਕਿੰਨਾਂ ਨੂੰ ਮਿਲਣਾ ਹੈ, ਠੀਕ ਆ? ਕਿਉਂਕਿ ਬਹੁਤ ਟਾਈਮ ਹੋ ਗਿਆ ਸੀ, ਸਾਡੇ ਕੋਲੋਂ ਕਾਫੀ ਵਾਰੀ ਆ ਚੁੱਕੇ ਸੀ ਤੇ ਉਹਨਾਂ ਨੇ ਸਾਨੂੰ ਇੰਨੇ ਕੁ ਜ਼ਿਆਦਾ ਵਾਰੀ ਇਨਵਾਈਟ ਕਰ ਲਿਆ ਵੀ ਸਾਨੂੰ ਵੀ ਖੁਦ ਐਂ ਹੋ ਗਿਆ ਸੀ ਵੀ ਯਾਰ ਹੱਦ ਦਾ ਬੰਦਾ ਇਨਵਾਈਟ ਕਰਦਾ ਤਾਂ ਜ਼ਰੂਰ ਜਾਣਾ ਚਾਹੀਦਾ, ਅਗਲਾ ਹਨਾ ਰਿਸਪੈਕਟ ਕਰਦਾ, ਪਿਆਰ ਕਰਦਾ। ਤਾਂ ਉਹ ਕਾਫੀ ਵਾਰੀ ਸਾਡੇ ਕੋਲ ਆ ਚੁੱਕੇ ਸੀਗੇ, ਤਾਂ ਅਸੀਂ ਹੁਣ ਅੱਜ ਪਹਿਲੀ ਵਾਰ ਚੱਲੇ ਆ, ਠੀਕ ਹੈ? ਘੱਟੋ ਘੱਟ 10-15 ਵਾਰੀ ਹਨਾ ਇਨਵਾਈਟ ਕਰ ਲਿਆ ਸਾਨੂੰ ਤੇ ਅੱਜ ਫਾਈਨਲੀ ਉਹ ਦਿਨ ਆ ਹੀ ਗਿਆ।
ਟਾਈਮ ਹੀ ਨਹੀਂ ਲੱਗਦਾ ਸੀਗਾ।
ਹਾਂ, ਕਿਉਂਕਿ ਸਾਨੂੰ ਹੀ ਨਹੀਂ ਟਾਈਮ ਲੱਗਦਾ ਸੀਗਾ। ਤੇ ਫਿਰ ਇਸ ਤੋਂ ਬਾਅਦ ਇੱਕ ਦਿਨ ਉਹ ਇੱਥੋਂ ਕੋਲ ਦੀ ਲੰਘ ਗਏ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ, ਹਾਂ, ਕਹਿੰਦੇ ਜਿੰਨਾ ਟਾਈਮ ਤੁਸੀਂ ਸਾਡੇ ਕੋਲ ਆਉਂਦੇ ਨਹੀਂ, ਅਸੀਂ ਤੁਹਾਨੂੰ ਘੱਟੋ ਘੱਟ 50 ਵਾਰੀ ਕਹਿਤਾ, ਓਨਾ ਟਾਈਮ ਕਹਿੰਦੇ ਅਸੀਂ ਆਉਣਾ ਨਹੀਂ ਹੈਗਾ ਦੀਦੀ।
ਕਿਸ ਦਾ ਵੀ
ਮੈਂ ਕਿਹਾ ਚਲੋ ਅੱਜ ਟਾਈਮ ਕੱਢ ਹੀ ਲੈਂਦੇ ਆ, ਸੰਡੇ ਸੀਗਾ ਤੇ ਸੰਡੇ ਨੂੰ ਚਲੋ ਵੈਸੇ ਹੋ ਤਾਂ ਅਸੀਂ ਲੇਟ ਗਏ, 12 ਵੱਜ ਗਏ, ਪਰ ਕੋਈ ਗੱਲ ਨਹੀਂ, ਸਾਰਾ ਦਿਨ ਆਪਣਾ ਹੀ ਆ, ਅੱਜ ਕਿਹੜਾ ਕੋਈ ਆਪਾਂ ਕੰਮ ਕਰਨਾਗਾ।
ਹੋਰ।
ਤੇ ਨਾਲੇ ਅੱਜ ਆਪਾਂ ਮੂਵੀ ਵੀ ਦੇਖਣੀ ਆ ਨਾ ਰਿੱਕੇ, ਅੱਜ ਅਸੀਂ ਮੂਵੀ ਵੀ ਦੇਖਣੀ ਆ।
ਹੂੰ।
ਮੂਵੀ ਦੇ ਰਿਵਿਊ ਬੜੇ ਅੱਛੇ ਆ ਰਹੇ ਨੇ ਤੇ ਮੈਂ ਵੀ ਤੁਹਾਡੇ ਨਾਲ ਜੈਨੂਅਨ ਰਿਵਿਊ ਸ਼ੇਅਰ ਕਰੂੰਗੀ, ਠੀਕ ਹੈ, ਵੀ ਕਿੱਦਾਂ ਦੀ ਹੋਊਗੀ, ਕਿਵੇਂ ਦੀ ਆ, ਓਕੇ, ਵੀ ਟਾਈਮ ਪਾਸ ਆ ਜਾਂ ਬਾਕੀ ਦੇਖਣ ਵਾਲੀ ਆ। ਵੀ ਪੰਜਾਬੀ ਇੰਡਸਟਰੀ ਦੀ ਕਹਿੰਦੇ ਬੈਸਟ ਮੂਵੀ ਆਈ ਆ ਇਹ, ਤਾਂ ਆਪਾਂ ਵੀ ਦੇਖ ਕੇ ਆਵਾਂਗੇ, ਦੇਖਦੇ ਆ ਵੀ ਬੈਸਟ ਹੈਗੀ ਆ। ਚਲੋ ਹੁਣ ਕਿਹੜਾ ਆਪਾਂ ਚੱਲੀਏ।
ਹੋਰ ਬਣਾਉਣੇ ਪਹਿਲਾਂ, ਹਾਂ ਅਟੈਚ ਕਰੀਏ।
ਹਾਂਜੀ, ਪਹਿਲਾਂ ਗਾਣਿਆਂ ਲਈ ਅਟੈਚ ਕਰ ਲਓ। ਇੱਧਰ ਜੁਝਾਰ ਸਿੰਘ ਜੀ ਆਪਦੀ ਫੇਵਰੇਟ ਪਲੇਸ ਤੇ ਖੜ ਗਏ।
ਇੱਕ ਯਾਦ ਰੱਖੀ ਮੈਂ ਵੀ ਅਡਾਪਟਰ ਲੈ ਕੇ ਆਉਣੇ ਅੱਜ ਯਾਰ।
ਠੀਕ ਆ, ਹਾਂ, ਸ਼ਹਿਰੀ ਕੋਲ ਵੀ ਜਾ ਆਵਾਂਗੇ। ਲਓ ਬਈ ਗਾਈਸ, ਜੁਝਾਰ ਸਿੰਘ ਜੀ ਵੀ ਸੌਂ ਗਏ ਨੇ, ਜਮਾਂ ਸੁਨਾਮ ਚ ਪਹੁੰਚ ਕੇ ਸੁੱਤੇ ਨੇ
ਹੂੰ। ਹੋਰ
ਤੇ ਆਪਾਂ ਹੀ ਪਹੁੰਚ ਗਏ।
ਪਿਆਰ ਹੈ, ਦੋ ਤਿੰਨ ਘੰਟੇ ਤਾਂ ਵਧੀਆ
ਵਧੀਆ ਜੇ 2 ਕੁ ਘੰਟੇ ਸੁੱਤਾ
Turn
ਗੱਲਬਾਤ ਕਰ
ਰਹੂ।
left.
ਲਾਂਗੇ।
ਹਾਂ, ਉਹੀ ਤਾਂ ਗੱਲ ਆ। ਆਪਾਂ ਸੁਨਾਮ ਦੇ ਵਿੱਚ ਐਂਟਰ ਹੋ ਗਏ, ਹੁਣ ਬਸ ਆਪਾਂ ਘਰ ਲੱਭੀ ਜਾਂਦੇ ਆ। ਲੋਕੇਸ਼ਨ ਭੇਜਤੀ ਸੀ ਵੀਰੇ ਨੇ
ਹੂੰ।
ਤੇ ਹੁਣ ਆਪਾਂ ਤੁਹਾਨੂੰ ਸੈਂਟਰ ਆ ਗਿਆ ਨਾ ਰਿੱਕੀ ਸੁਨਾਮ ਦਾ ਇਹ।
ਯਾਰ ਇੱਥੇ ਹੀ ਮੋੜ ਦੋ ਯਾਰ ਅੰਦਰ, ਆਹ ਅੰਦਰ।
ਕਿੱਥੋਂ ਇੱਧਰ ਨੂੰ ਮੋੜਨਾ?
ਹਾਂ,
In 200 meters, turn left.
ਨਹੀਂ ਨਹੀਂ, ਇੱਥੇ ਕਿੱਥੇ ਹਿਸਾਬ ਚ ਆਉਣਾ।
ਇੱਥੋਂ ਦਾ ਜੇ ਹਿਸਾਬ ਚ ਨਹੀਂ ਆਉਣਾ, ਬਾਹਲੀ ਛੋਟੀ ਗਲੀ ਆ ਇਹਦਾ। ਅੱਗੇ ਦੇਖੋ, ਅੱਗੇ ਜਾਓ। ਰਿੱਕੀ, ਸੁਨਾਮ ਜਿਵੇਂ ਉਹ ਕਹਿ ਦਿੰਦੇ ਵੀ ਸਿਟੀ ਆ, ਮੈਨੂੰ ਇਹ ਪਿੰਡ ਵੱਧ ਲੱਗਦਾ ਹੁੰਦਾ, ਤੈਨੂੰ ਵੀ?
ਜੀ ਆਪਾਂ, ਹਾਂ ਇਹ ਤਾਂ ਹੈਗਾ।
ਹਾਂ, ਪਿੰਡ ਜਿਹਾ ਲੱਗਦਾ ਹੁੰਦਾ ਮੈਨੂੰ।
ਸੁਨਾਮ ਊਧਮ ਸਿੰਘ ਵਾਲਾ।
ਹਾਂ, ਇਹ ਸੁਨਾਮ ਊਧਮ ਸਿੰਘ ਵਾਲਾ। ਅੱਜ ਆਪਾਂ ਸੁਨਾਮ ਊਧਮ ਸਿੰਘ ਵਾਲੇ ਆਏ ਆ, ਲੌਂਗੋਵਾਲ ਕੋਲ ਆਏ ਸੁਨਾਮ।
ਹੋਰ
ਹੁਣ ਕਿੱਧਰੋਂ ਮੁੜਾਂਗੇ?
ਮੈਂ ਜਿੱਧਰ ਲਈ ਜਾਊ ਉਧਰ ਮੁੜੀ ਚੱਲਾਂਗੇ।
ਫਿਰ ਉਧਰ ਪਹਿਲਾਂ ਗਲਤ ਪਾਤਾ ਸੀਗਾ।
Turn left onto Jakhepal Road.
ਹੂੰ।
ਜਖੇਪਲ ਰੋਡ ਤੇ ਆ ਗਿਆ ਰਿੱਕੀ ਘਰ ਉਹਨਾਂ ਦਾ, ਹਨਾ?
ਹਾਂ।
ਦੇਖੋ ਕਿੱਧਰ ਨੂੰ ਜਾਣਾ।
ਜਿਹੜਾ ਗੂਗਲ ਹੁੰਦਾ ਨਾ, ਜਿਹੜਾ ਗੱਡੀ ਜਿੰਨਾ ਚੌੜਾ ਥਾਂ ਹੋਵੇ ਉਧਰ ਦੀ ਪਾ ਦਿੰਦਾ। ਉਹ ਐ ਨਹੀਂ ਦੇਖਦਾ ਵੀ ਵਿੱਚ ਮੋਟਰਸਾਈਕਲ ਖੜਾ ਹੋਇਆ, ਫਿਰ ਕਿੱਧਰ ਜਾਣਗੇ।
ਓਕੇ,
In 300 meters, turn left.
ਠੀਕ ਹੈ,
ਸਮਝ ਗਏ ਗੱਲ ਮੇਰੀ?
ਸਮਝ ਗਈ, ਸਮਝ ਗਈ।
ਆ ਕੀ ਹੋ ਗਿਆ?
Turn left. Turn left, then you will arrive at your destination.
ਇੱਧਰ ਦੀ ਪਾਤਾ ਇਹਨੇ ਤਾਂ ਆਪਾਂ
ਲਓ ਵੀ ਆਪਾਂ ਆ ਗਏ। 220 ਮੀਟਰ ਆ ਗਏ ਇੱਥੇ।
220 ਮੀਟਰ ਕਿੰਨਾ ਹੁੰਦਾ?
220 ਮੀਟਰਸ। ਵਧੀਆ ਵਧੀਆ। ਹਾਂ, ਕਿਹੜੀ ਸਾਈਡ ਆਉਣਾ ਤੂੰ? ਸਮਝ ਸਮਝ ਸਮਝ, ਦੋ ਵੀਹਾਂ ਹੀ ਨੇ ਹਨਾ। ਹਾਂ, ਖੜ ਜਾ, ਮੈਂ ਗੱਡੀ ਮੋੜ। ਟਰੱਕ ਖੜਾ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਪਹਾੜੀ ਏਰੀਆ।
Then you will arrive at your destination.
ਪਹਾੜੀ ਏਰੀਆ ਚ ਰਹਿੰਦੇ ਨੇ ਉਹ, ਇੱਥੇ ਨਹੀਂ।
ਅੱਛਾ, ਪਹਾੜੀ ਏਰੀਆ ਕਿੱਥੇ ਆ? ਆਹ?
ਹਾਂ, ਦਿਖਾਉਣਾ ਤੈਨੂੰ ਪਹਾੜੀ ਏਰੀਆ।
ਠੀਕ ਆ।
ਸਿਖਰ ਤੇ ਹੈਗਾ ਜਮਾ ਤਾਂ।
ਪਹਾੜੀ ਏਰੀਆ ਤੇ ਜਾਂਦੇ ਆ ਬਾਈ ਆਪਾਂ। ਉਹ ਸੀ ਪਹਾੜੀ ਏਰੀਆ, ਉਹ ਵੀਰਾ ਖੜਾ ਵਾ ਸਾਹਮਣੇ।
ਉਹ ਵੀ ਗੱਲ।
ਕਿਹੜਾ ਘਰ ਆ? ਚਲੋ, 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 ਚਲੋ। ਇੱਥੇ ਹੋਊਗਾ, ਉਹ ਵੀਰਾ ਖੜਾ।
Left, right.
ਵੀਰੇ ਨੂੰ ਮੈਂ ਸਤਿ ਸ੍ਰੀ ਅਕਾਲ ਬੁਲਾ ਦਾਂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਪਹਾੜੀ ਏਰੀਆ 'ਚ ਰਹਿੰਦੇ ਹੋ ਫਿਰ ਤੁਸੀਂ?
ਉੱਥੇ ਖੜਾ ਉਹ ਸਾਹਮਣੇ।
ਚਲੋ। ਲੋ, ਹੁਣ ਜਾਣਦੇ ਹੋਣਗੇ ਸਾਰੇ ਜਣੇ, ਹਨਾ ਪਵੀ? ਮੈਂ ਅੱਜ ਕਿਹਾ, ਮੈਂ ਕਿਹਾ ਤੁਸੀਂ ਸਾਰੇ ਜਣੇ ਜਾਣਦੇ ਹੋ ਪਵੀ ਨੂੰ, ਅਸੀਂ ਪਵੀ ਕੋਲ ਜਾ ਰਹੇ ਹਾਂ।
ਬਾਬਾ ਬਲੈਕ ਸ਼ੀਪ ਲਾ ਮੈਨੂੰ।
ਇਹਨੂੰ ਬਾਬਾ ਬਲੈਕ ਸ਼ੀਪ ਲਾ ਦੋ। ਬੁਲਾ ਲਓ ਪੁੱਤ, ਮਾਸੀ ਨੇ। ਇਹ ਉੱਥੇ ਫੋਕਸ ਆ ਹੁਣ ਇਹਦਾ। ਨਾ, ਇਹ ਤਾਂ ਖੁਸ਼ ਹੋਊਗਾ ਕਿਉਂਕਿ ਸਾਡੇ ਲਈ ਇਸ ਤੋਂ ਛੋਟੀ ਆ ਥੋੜੀ ਜੀ। ਇਹ ਤੇ ਤੈਨੂੰ ਵੱਡੇ ਦਿਖਣਗੇ ਨਾ, ਚਾਅ ਚੜ ਜੂ ਇਹ ਤੇ ਤੈਨੂੰ। ਹਾਂ, ਕੋਕੋ ਮੈਲਨ ਚੱਲ ਪਿਆ, ਚਲੋ।
ਓ ਜੁਝਾਰ, ਦੇਖੀ, ਇੱਥੇ ਖੜ ਕੇ ਤਾਂ ਦਿਖਦੇ ਨਹੀਂ ਹੈਗੇ ਨਾ ਉਹ ਤੋਂ ਕਾਰਟੂਨ ਵੀ। ਇੱਥੇ ਖੜ ਕੇ ਦੇਖ ਲੈ। ਜੁਝਾਰ, ਜੁਝਾਰ ਸਿੰਘ, ਜੁਝਾਰ ਸਿੰਘ। ਹਾਂਜੀ, ਕਿੱਥੇ ਆ ਗਏ? ਕਿੱਥੇ ਆ ਗਏ? ਨਾ।
ਇੱਥੇ ਲਾਈਵ ਹੋਊਗਾ ਜੀ ਆਪਣਾ?
ਨਾ ਨਾ, ਕੱਢ ਲਓ, ਕੋਈ ਗੱਲ ਨਹੀਂ, ਫੋਨ ਤੇ ਲਾ ਦਾਂਗੇ ਆਪਾਂ ਇਹਨੂੰ।
ਦੇਖਿਓ ਮੈਂ ਲਾਈਵ ਸਾਰਾ ਦੇਖਿਓ।
ਲਾਈਵ ਜਿਹੜਾ ਸਭ ਤੋਂ ਬੈਸਟ ਲਾਈਵ ਸੀਗਾ, ਉਹ ਕੱਢੋ।
ਬੈਸਟ ਹੁੰਦੇ ਆ।
ਨਹੀਂ, ਇੱਕ ਬਾਹਲਾ ਬੈਸਟ ਸੀਗਾ, ਪਵੀ ਦੱਸਦੀ ਸੀ। ਇੱਕ ਸਭ ਤੋਂ ਬੈਸਟ ਸੀਗਾ ਹਨਾ ਬਬੀ?
ਹਾਂਜੀ।
ਇੱਕ ਸਭ ਤੋਂ ਬੈਸਟ ਗਿਆ ਸੀਗਾ, ਇਹਨੇ ਪਾਇਆ ਵੀ ਸੀ ਇੰਸਟਾ ਤੇ, ਮੈਂ ਉਦੋਂ ਦੇਖਿਆ ਸੀਗਾ।
ਮੈਂ ਤੁਹਾਨੂੰ
ਫੋਨ ਅਟੈਚ ਕਰ ਦਿੰਦੇ ਨਾ ਫੋਨ ਟੱਚ ਹੋ ਜਾਂਦਾ।
ਮੈਂ ਦੇਖਦੀ ਹਾਂ, ਮੇਰੇ ਕੋਲ ਲਿੰਕ ਪਿਆ ਹੈ।
ਸਕਰੀਨ ਸ਼ੇਅਰਿੰਗ ਹੋ ਜਾਂਦੀ ਹੈ ਆਈਫੋਨ ਦੀ।
ਹਾਂ ਸਰ, ਤੁਸੀਂ ਫੋਨ ਤੇ ਵਿਖਾਓ ਨਾ ਇੱਥੇ ਲਾ ਕੇ।
ਹਾਂ, ਫੋਨ ਤੇ ਵਿਖਾ ਕੇ ਉਹ ਤੇ ਲਗਾ ਅਟੈਚ।
ਐਪਲ ਹੋ ਜਾਂਦਾ ਅਟੈਚ ਇਹਦਾ?
ਤੁਹਾਡੇ ਵਾਲਾ ਫੋਨ ਵੀ ਹੋ ਜਾਂਦਾ ਹੁੰਦਾ ਅਟੈਚ।
ਉਹਦਾ ਸਕਰੀਨ ਸ਼ੇਅਰ ਨਹੀਂ ਹੁੰਦੀ ਉਹ। ਅੱਛਾ, AI screen ਇਹ ਡਾਊਨਲੋਡ ਕਰਨੀ ਪਊ।
ਪਵੀ, AI ਤੋਂ ਜ਼ਿਆਦਾ ਆਇਆ। ਤੁਸੀਂ ਵੀਡੀਓਜ਼ ਦੇਖਦੇ ਹੁੰਦੇ ਹੋ ਕਿ ਬਿੱਲੀਆਂ ਜੀਆਂ ਵਾਲੀਆਂ ਕਈ ਵਾਰ ਇੰਸਟਾ ਤੇ, ਉਹ ਕਿੰਨੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ ਨਾ।
ਉਹ ਕਈ ਕੁਝ ਕਰਦੇ ਉਹ।
ਬੱਚਾ ਹੁੰਦਾ ਨਾ ਛੋਟਾ ਜਿਹਾ, ਉਹਨੂੰ ਘਰੋਂ ਬਾਹਰ ਕੱਢ ਦਿੰਦੇ ਹੁੰਦੇ ਆ ਰਿੱਕੀ, ਫਿਰ ਉਹ ਕੋਈ ਹੋਰ ਉਹਨੂੰ ਲੈ ਆਉਂਦਾ ਘਰੇ।
AI ਨਾਲ ਕਾਫੀ ਕੁਝ ਹੋਣ ਲੱਗ ਗਿਆ ਹੁਣ ਤਾਂ ਨਾ।
ਤੇ ਇੱਕ AI ਨਾਲ ਉਹ ਵੀਡੀਓ ਦੇਖੀ ਸੀ ਖਤਰਨਾਕ, ਬੱਚਾ ਸਮੁੰਦਰ 'ਚ ਡਿੱਗ ਜਾਂਦਾ, ਉਹਨੂੰ ਕੌਣ ਬਚਾ ਕੇ। ਇੱਕ ਤੁਸੀਂ AI, ਇੱਕ ਮਿੰਟ, ਇੱਕ ਤੁਸੀਂ ਉਹ ਵੀਡੀਓ ਦੇਖੀ, ਇੱਕ ਮਿੰਟ ਵਾਲੀ ਘੈਂਟ ਇੱਕ ਦੇਖੀ, ਜਿਹੜੇ ਮੁਰਗੇ ਮੁਰਗੀਆਂ ਹੁੰਦੇ ਆ ਉਹ ਤਾਂ ਕੱਪੜੇ ਪਾਏ ਹੁੰਦੇ ਆ, ਜਿਹੜੇ ਇਨਸਾਨ ਹੁੰਦੇ ਆ ਉਹ ਪਿੰਜਰਿਆਂ 'ਚ ਐਡ ਹੁੰਦੇ ਆ।
ਨਹੀਂ, ਉਹਦੇ
ਉਹ ਮੈਨੂੰ ਬੜਾ ਵਧੀਆ ਲੱਗਿਆ। ਉਹ ਮੈਨੂੰ ਇਸ ਉਹ ਮਿਲਿਆ, ਮੈਂ ਕਿਹਾ ਦੇਖੀ ਉਹ ਆਪਦੀ ਮੌਤ ਦਾ ਇੰਤਜ਼ਾਰ ਕਰਦੇ ਹੁੰਦੇ ਆ, ਬੰਦੇ ਐਂ ਬੰਦ ਹੋਣ।
ਤੇ ਉਹ ਕੜਾਹੀ ਜਿਹੀ 'ਚ ਨਹੀਂ ਉਹ ਪਾ ਕੇ ਉਹ ਬੰਦਿਆਂ ਨੂੰ ਘੁਮਾਉਂਦੇ ਹੁੰਦੇ ਆ।
ਹਾਂ, ਤੇ ਉਹ ਬੰਦਿਆਂ ਨੂੰ ਵੀ ਕੜਾਹੀ 'ਚ ਭੁੰਨਦੇ ਹੁੰਦੇ ਆ, ਉਹ ਕਈ ਵਾਰ ਹੱਥ ਐ ਫਰਾਈ ਕਰਦੇ ਹੁੰਦੇ ਆ, ਫਰਾਈ ਕਰਦੇ ਹੁੰਦੇ ਆ। ਓਏ ਸਹੀ ਗੱਲ ਆ, ਉਹ ਵਧੀਆ ਚੀਜ਼ ਬਣਾਈ ਸੀ ਉਹਨਾਂ ਨੇ, ਉਹ ਬੰਦਾ ਜੇ ਸੋਚੇ ਉਹ ਚੀਜ਼ ਨੂੰ।
ਅੱਛਾ, ਹਾਂ,
ਓਏ ਆਹ ਦੇਖ, ਉਹ ਦੇਖ।
ਲੋਕੇਸ਼ਨ ਕਿੰਨੀ ਘੈਂਟ ਆ ਪਿੱਛੇ ਕਿੱਥੇ ਸੀ ਇਹ?
ਨੈਕਸਟ Song ਦਾ
ਇਹ ਕਿੱਥੇ ਗਏ ਸੀ ਬਬੀ?
ਅਸੀਂ ਗਏ ਸੀ ਸਵਿਟਜ਼ਰਲੈਂਡ। ਉਹ ਕਰਾਂ।
ਆਹੀ ਪਾਇਆ ਹੋਇਆ ਸੀਗਾ, ਮਾਈ ਬੈਸਟ ਪਰਫਾਰਮੈਂਸ, ਪਤਾ ਨਹੀਂ ਇਦਾਂ ਦਾ ਕੁਝ ਲਿਖ ਕੇ ਪਾਇਆ ਸੀ ਪਵੀ ਨੇ, ਉਦੋਂ ਦੇਖਿਆ ਸੀਗਾ ਮੈਂ।
ਨੰਨੂ ਆਜੋ।
ਆ ਆ ਆ ਆ ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ। ਉਹ ਚਲ ਕੋਈ ਨਾ, ਚਲ ਕੋਈ ਨਾ, ਚਲ ਕੋਈ ਨਾ। ਕੀ ਤੁਸੀਂ ਇਹ ਕੁੜੀ ਨੂੰ ਜਾਣਦੇ ਹੋ? ਪਵੀ ਵਿਰਕ ਜਾਣਦੇ ਹੀ ਹੋਵੋਗੇ।
ਜਾਣਦੇ ਹੋਵੋਗੇ ਤੁਸੀਂ। ਧੰਨਵਾਦ, ਤੁਸੀਂ ਸਾਨੂੰ ਮਿਲਣ ਆਏ ਤੇ ਸਾਨੂੰ ਬਹੁਤ ਬਹੁਤ।
ਲੈ ਮੈਂ ਕਿਹਾ ਇਸ ਵਾਰ ਇਹ ਚੀਜ਼ ਹੋਈ ਵੀ ਇਹ ਸਾਡੇ ਤੋਂ ਮਿਲੇ ਬਿਨਾਂ ਲੰਘ ਗਏ ਅੱਗੇ ਸਾਡੇ ਏਰੀਏ 'ਚ ਆ ਕੇ। ਮੈਂ ਕਿਹਾ ਜਦੋਂ ਪੁੱਛਿਆ ਤਾਂ ਰੀਜਨ ਸੀਗਾ ਵੀ ਤੁਸੀਂ ਸਾਡੇ ਕੋਲ ਆਉਂਦੇ ਨਹੀਂ, ਅਸੀਂ ਇੰਨੇ ਵਾਰੀ ਇਨਵਾਈਟ ਕੀਤਾ।
ਅਸੀਂ ਕਿਹਾ ਵੀ ਸਾਡਾ ਗੇੜਾ ਤੇ ਲੱਗਦਾ ਹੀ ਰਹਿੰਦਾ।
ਹਾਂ, ਵੈਲਿਡ ਸੀਗਾ, ਨਹੀਂ ਹੱਕ ਵੀ ਬਣਦਾ।
ਵੈਲਿਡ ਵੀ।
ਸਾਡੀ ਇਹਨਾਂ ਨਾਲ ਸ਼ਿਕਾਇਤ ਸੀ ਵੀ ਤੁਸੀਂ ਆਉਂਦੇ ਨਹੀਂ, ਇੱਥੋਂ ਸੁਨਾਮ ਆ ਕੇ ਮੁੜ ਜਾਂਦੇ ਹੋ, ਇਸ ਲਈ ਅਸੀਂ ਕਿਹਾ ਵੀ ਹੁਣ ਅਸੀਂ ਨਹੀਂ ਆਉਣਾ ਜਿੰਨਾ ਚਿਰ ਤੁਸੀਂ ਆਉਂਦੇ ਨਹੀਂ।
ਹਾਂ, ਜਿੰਨਾ ਟਾਈਮ ਤੁਸੀਂ ਨਹੀਂ ਮਿਲਦੇ, ਤਾਂ ਕਰਕੇ ਅਸੀਂ ਅੱਜ ਟਾਈਮ ਚੋਂ ਟਾਈਮ ਕੱਢ ਕੇ ਆਏ ਆ ਬਾਈ।
ਬਹੁਤ ਬਹੁਤ ਧੰਨਵਾਦ। ਚਲੋ, ਹਾਏ ਹਾਏ, ਫੋਨ ਤੋੜਨਾ ਪਲੀਜ਼।
ਬਾਈ ਬਾਈ ਬਹੁਤ ਜ਼ੋਰ ਲੱਗਦਾ ਫੋਨ।
ਤੇਰੀ ਉਮਰ ਨੇ ਬੜਾ ਜ਼ੋਰ ਲੱਗਦਾ ਨਾ ਪਵੀ।
ਸਹੀ ਰਹਿੰਦਾ, ਸਟੂਡੀਓ ਨਾਲੋਂ ਮੈਨੂੰ ਲਾਈਵ 'ਚ ਜ਼ਿਆਦਾ ਮਜ਼ਾ ਆਉਂਦਾ।
ਤੁਸੀਂ ਗਾਉਂਦੇ ਵੀ ਲਾਈਵ 'ਚ ਜ਼ਿਆਦਾ ਸੋਹਣਾ।
ਲਾਈਵ 'ਚ ਨਾ ਵਧੀਆ ਲੱਗਦਾ ਗਾਣਾ।
ਹਾਂ ਹਨਾ, ਇੰਟਰੈਕਟ ਕਰਨਾ ਲੋਕਾਂ ਨਾਲ ਹੋਰ।
ਨਾ ਸਾਲੀਏ, ਹੁਣ ਲਾਈਨ ਸੁਣ ਕੇ ਐਂ ਲੱਗਦਾ ਵੀ ਦੁਬਾਰਾ ਲੱਗ
ਦੁਬਾਰਾ ਲੱਗ ਜਾਣਾ।
ਉੱਥੇ ਤਾਂ ਪੂਰਾ ਉਹ ਚੜ ਜਾਂਦਾ ਹੈ ਸਰੂਰ।
ਭਾਈ ਉਹ ਦੇਖ।
ਔਰ ਉਧਰ ਖਾਦੀ ਇਕੱਠਿਆਂ ਨੇ ਖਾਦੀ ਇਕੱਠਿਆਂ ਨੇ ਬੱਚਿਆਂ ਦੀ ਗੈਰ ਬੜਿਓ ਨੀ ਕੁੜੀਏ, ਟਾਣੀ ਮੁੰਡਿਆਂ ਦੀ ਰਜਨਾ ਦੇ ਯਾਰ।
ਹਾਏ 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 ਹਾਏ। ਜੇ ਪ੍ਰੋਗਰਾਮ ਬੁੱਕ ਕਰਨੇ ਹੋਣ, ਜਿਵੇਂ ਬਾਹਰ ਹੁੰਦਾਗਾ, ਐਨੇ ਵੱਡੇ ਰਿੱਕੀ ਤੀਆਂ ਦੇ ਪ੍ਰੋਗਰਾਮ ਹੁੰਦੇ ਆ ਕੁੜੀਆਂ ਦੇ, ਇਹ ਤੁਸੀਂ ਪਵੀ ਨੂੰ ਬੁੱਕ ਕਰਿਆ ਕਰੋ, ਹੈਨਾ?
ਹਾਂ, ਕੈਨੇਡਾ ਵਗੈਰਾ
ਹਾਂ, ਇਹ ਮੈਂ ਸਪੈਸ਼ਲ ਪਾਉਂ ਜਾ ਕੇ ਅੱਜ ਵੀ ਪਵੀ ਨੂੰ ਬੁੱਕ ਕਰਿਆ ਕਰੋ ਜੇ ਤੁਸੀਂ ਏਦਾਂ ਬੋਲੀਆਂ ਬਾਲੀਆਂ ਲਾ ਵੀ ਹੁੰਦਾ, ਕਿਉਂਕਿ ਜੋਸ਼ ਵਾਲਾ ਬੰਦਾ ਰਿੱਕੀ ਨਾਲ ਰੰਗ ਬੰਨ ਦਿੰਦਾ।
ਕਰਦੇ ਨੇ।
ਲੋਕ ਪਸੰਦ ਕਰਦੇ ਆ ਬੋਲੀਆਂ ਵਗੈਰਾ।
ਹਾਂ, ਬਹੁਤ ਪਸੰਦ ਕਰਦੇ ਆ, ਜਿਵੇਂ ਟੱਪੇ ਹੋ ਗਏ, ਬੋਲੀਆਂ ਹੋ ਗਏ। ਪਵੀ ਅੱਛਾ ਗਾਉਂਦੇ ਤੁਸੀਂ। ਇਹ ਹੁਣ ਫੰਕਸ਼ਨ ਚੱਲਣੇ ਆ ਬਾਹਰ।
ਹਾਂ, ਜਿਹੜਾ ਆਪਾਂ ਵੀ ਯਾਦ ਆ।
ਜਾਊਗੀ ਯਾਰ, ਪਵੀ ਜਾਊ।
ਤੁਹਾਨੂੰ ਲਾਈਵ ਦਿਖਾ ਰਿਹਾ ਹੁਣ ਸਾਰਾ, ਵੇਖ ਲਓ।
ਬਾਕੀ ਇਹਨਾਂ ਨੂੰ ਮੈਂ ਕਿਹਾ ਚੈਨਲ ਬਣਾਉਣਗੇ YouTube ਤੇ, ਹੁਣ ਤੁਹਾਨੂੰ ਉੱਥੇ ਲਾਈਵ ਦਿਖਾਇਆ ਕਰਨਗੇ ਸਾਰਾ।
ਆ ਵੀ ਨਾਈਟ ਦਾ ਉਹੀ ਹੈ ਪਰ
ਪੈਰ ਧੋ ਕੇ ਝਾਂਜਰਾਂ
ਯਾਰ ਓਏ ਗੱਡੀਆਂ ਨਾਲ ਖੇਡੀ ਜਾਂਦਾ। ਚੰਗਾ ਖੇਡ ਲਾ, ਚੰਗਾ ਖੇਡ ਲਾ, ਖੇਡ ਲਾ। ਉਹ ਪੂਰਾ ਲੱਗਿਆ ਹੋਇਆ ਖੇਡਣਾ ਪੂਰਾ ਘੈਂਟ। ਲਓ ਕਿ ਕਿਵੇਂ ਅੱਠੋਂ ਪੈਰ ਡੱਕੋ ਪੈਰ, ਮੈਂ ਕਿਹਾ ਡੱਕੋ ਪੈਰ।
ਅੱਠੋਂ ਪੈਰ, ਚੱਤੋ ਪੈਰ ਮੈਂ ਸਨੈਪਚੈਟ ਵੱਲ ਡੀਕਦੀ।
ਅੱਛਾ, ਮੈਂ ਇੱਧਰ ਦੀ ਆਉਂਗੀ ਐ।
ਕਿੱਥੇ ਬੈਠੇਂਗੀ ਆ ਕੇ?
ਨਹੀਂ, ਉਰੇ ਆਇਓ, ਥੋਕ ਚ ਦਵਾਈ ਦੇਤੀ ਆ ਬੁਟੀਕ ਨੂੰ।
ਹਾਂ ਭਾਈ, ਕਹਿਣਾ ਤਾਂ ਸੀ ਥੋਕ 'ਚ ਸਵਾਈ ਦੇਤੀ ਆ ਬੁਟੀਕ ਨੂੰ, ਮੈਂ ਕਿਹਾ ਥੋਕ 'ਚ ਦਵਾਈ ਦੇਤੀ ਆ ਬੁਟੀਕ।
ਅਰੇ ਕਿੱਥੇ ਆ ਕੇ ਬੈਠੀ? ਬਹਿ ਕੇ ਦਿਖਾਈ,
ਮੈਂ ਇੱਥੇ ਬਹਿ ਜੂੰਗੀ, ਇੱਥੇ ਆ ਕੇ ਇੱਧਰ ਬੋਲੋ ਤੁਸੀਂ।
ਬਹਿ ਕੇ ਤਾਂ ਦਿਖਾ।
ਚਲੋ ਪਹਿਲਾਂ ਤੁਸੀਂ ਬੋਲਿਓ ਮਾੜਾ ਜਿਹਾ, ਕਿਵੇਂ
ਫਰੇਮ ਦੇਖੂ ਨਾ,
ਕਿਤੇ ਆੜੀ ਨਾ ਜਾਈਏ।
ਬੋਲੋਗੇ?
ਫਰੇਮ ਤਾਂ ਵੇਖੂ, ਤੂੰ ਬਹਿ ਕੇ ਦਿਖਾ ਦੇ ਬਸ ਕੱਲਾ ਬੈਠੇ ਕਿਵੇਂ ਆ ਕੇ।
ਫੜ
ऐसे बैठेंगे।
ਡਨ।
ਐਸੇ ਬੈਠੇਂਗੇ। ਹੋ ਗਿਆ।
ਹਾਂ, ਖੜੀ ਹੋ ਜਾ ਇੱਥੇ, ਖੜ ਜਾ ਬਸ, ਉਰੀ ਖੜ ਜਾ ਇੱਥੇ।
ਗਾਣਾ ਸੁਣਾ ਦਿਓ।
ਨੇੜੇ ਹੋ ਜਾ, ਨੇੜੇ ਹੋ ਜਾ, ਨੇੜੇ ਹੋ ਜਾ।
ਚੱਤੋ ਪੈਰ ਵੀ ਸਨੈਪਚੈਟ ਵੱਲ ਡੀਕਦੀ, ਤੁਸੀਂ ਕਹਿਣਾ ਡੀਕਦੀ ਰਵਾਂ ਮੈਂ ਤੇਰੀ ਸਟ੍ਰੀਕ।
ਡੀਕਦੀ ਰਹਾਂ ਮੈਂ ਤੇਰੀ ਸਟਰੀਕ ਨੂੰ। ਠੀਕ ਆ।
ਪਿੱਛੋਂ ਲਾ ਦੋ।
ਤੂੰ ਬੜਾ ਨੇੜੇ ਹੋਵਾਂ ਵੀ ਆਪੇ ਛੇਤੀ ਬੈਠੀ ਨਾ, ਵੀ ਲੇਟ ਨਾ ਹੋ ਜੇ।
ਹਾਂ ਹਾਂ ਹਾਂ, ਠੀਕ।
ਹਾਂ,
क्या ਹੁਣ ਕਿਚਨ ਵਿੱਚ ਜਾਏਂਗੇ?
ਮੈਂ ਕਿਹਾ ਚਿਕਨ। ਕੀ ਸੀਗਾ?
ਦੁਬਾਰੇ ਕਰ ਲਾਂਗੇ।
ਆਹੋ।
ਚਲੋ ਹੁਣ ਇੱਥੇ ਰਸੋਈ 'ਚ।
ਆਜਾ।
ਨਹੀਂ ਆਏ ਤਾਂ ਯਾਰ ਕੁਛ ਲੈ ਯਾਰ।
ਐ ਨੀ ਪਤਾ ਟਾਈਮ ਤੇ ਬਾਟੀ ਡਿੱਗ ਜੇ ਥੱਲੇ।
ਨਹੀਂ ਕਹਿਣਗੇ ਨਹੀਂ ਤੁਸੀਂ ਗੈਸ ਤੇ ਬਾਟੀ ਕਿਉਂ ਰੱਖੀ ਹੋਵੇ?
ਕਹਾਂਗੇ ਸਬਜ਼ੀ ਗਰਮ ਕਰਦੇ ਸੀ।
ਐ ਤਾਂ ਯਾਰ ਪਾਣੀ ਵਾਲਾ ਯਾਰ ਡੋਂਗੇ ਜੇ ਚ।
ਚਾਹ ਧਰ ਲਈ ਫਿਰ।
ਚਾਹ ਧਰ ਲੈ ਯਾਰ, ਚਾਹ ਧਰ ਲੈ, ਨਾ ਕਰ।
ਚਾਹ 'ਚ ਹੁਣ ਚਮਚਾ ਕਿੱਥੋਂ ਮਾਰਾਂਗੇ?
ਨਹੀਂ ਚਾਹ ਚ ਨਾ ਮਾਰੀ ਯਾਰ ਚਮਚਾ।
ਖੜੋ, ਇੱਥੇ ਖੜੋਗੇ?
ਚਲ ਬਾਲ ਲੈਂਦੇ ਆ ਗੈਸ ਫਿਰ ਨਾ, ਸਰੋਤੇ ਕਹਿੰਦੇ ਨੇ ਵੀ ਤੁਹਾਡਾ ਗੈਸ ਦਾ ਬਾਲ।
ਮੈਂ ਇੱਧਰ ਦੀ ਆ ਜੂ, ਮੈਂ ਇੱਧਰ ਦੀ ਆ ਜੂ।
ਇੱਥੇ ਖੜੋਗੇ ਤਾਂ ਖੜੋਗੇ?
ਕਿੱਥੇ ਖੜੀ ਹੈ ਤੁਸੀਂ ਦੱਸੋ? ਇੱਥੇ ਕਿ ਉੱਥੇ ਜਿੱਥੇ ਪਵੀ ਖੜੀ ਆ?
ਇੱਥੇ ਜਿੱਥੇ ਮੈਂ ਖੜੀ ਹਾਂ।
ਇੱਥੇ ਖੜਨਾ। ਕੀ ਬੋਲਣਾ ਸੀਗਾ?
ਮੰਨਣ ਦੀ ਗੱਲ ਵੈਸੇ ਜਿਉਣ ਜੋਗਿਆ, ਕਿੱਦਾਂ ਲੁੱਟ ਸੁਨਿਆਰਿਆਂ ਦੀ ਹੱਟ ਲੈ ਗਿਆ, ਵਾਰੀ ਵਾਰੀ ਬਰਸੀ ਕੀ ਖੱਟ ਲੈ ਗਿਆ,
ਨਿਆਰੇ ਦੀ ਹੱਟ ਲੈ ਗਿਆ, ਲੁੱਟ ਸੁਨਿਆਰਿਆਂ ਦੀ ਹੱਟ ਲੈ। ਚੰਨ ਜਿਹੀ ਜੱਟੀ ਜੱਟਾ ਪੱਟ ਲੈ ਗਏ। ਵਾਹ ਕੀ ਬਾਤ,
ਫਨਕਾਰ।
ਫਨਕਾਰ।
ਉਹ ਯਾਰ ਜੀ ਭਾਈ
ਆਏ ਖੜੇ ਹੋ ਕੇ ਕਰਨੀ। ਚੱਲ ਹੀਲ ਪਾ ਕੇ ਜਲਦੀ।
ਨਾ ਦੂਜੀ ਵੀਡੀਓ।
ਅੱਜ ਮੈਂ ਲੰਬੀ ਲੱਗ ਰਹੀ ਹਾਂ ਪਵੀ ਤੋਂ ਕਿਉਂਕਿ ਮੈਂ ਹੀਲ ਪਾਈ।
ਅੱਛਾ, ਇਹ ਵੀ ਦੁਬਾਰਾ ਸ਼ੂਟ ਕਰ ਲਿਓ।
ਇਹ ਦੁਬਾਰੇ ਇੱਥੇ ਜਿਹੜਾ ਕਹਿਣੇ ਆ ਉਹ ਦੁਬਾਰੇ ਸ਼ੂਟ ਕਰਨਾ ਆਪਾਂ ਇੱਕ ਇੱਥੇ ਵਾਲਾ। ਹਾਂ, ਹੀਲ ਪਾ ਕੇ ਆਉਂਦੇ ਆ। ਰਿੱਕੀ, ਬਾਰੀ ਬਾਰੀ ਵਰਸੀ ਕੀ ਖੱਟ ਲੈ ਗਏ, ਚੰਨ ਜਿਹੀ ਜੱਟੀ ਜੱਟਾ ਪੱਟ ਲੈ ਗਏ। ਲੋ ਬਈ ਬਣਾ ਲਈ ਵੀਡੀਓ, ਹੋਰ ਵੀ ਬਣਾਉਣੀ ਆ।
ਉਧਰ ਤੁਸੀਂ ਇੱਧਰ ਨਿਗਾਹ ਮਾਰੋ ਨਾ
ਇੱਧਰ ਦਾ ਲਾ, ਇਹ ਤਾਂ ਬਸ ਚੱਕ ਤੇ ਨੇ ਚੌਂਟੇ ਅੱਜ।
ਕੀ ਕੁਛ ਕੀਤਾ। ਇੱਧਰ ਨੀਚੇ ਜ਼ੂਮ ਕਰਕੇ ਵਿਖਾਓ ਮਾੜਾ ਜਿਹਾ।
ਆਹ ਦੇਖੋ, ਇਹ ਤੁਹਾਨੂੰ ਹੋਰ ਚੀਜ਼ ਵੀ ਦਿਖਾਉਣੇ ਆ। ਪਹਿਲਾਂ ਤਾਂ ਇਹਨੇ ਆਹ ਇੱਥੇ ਪਿਆ ਸੀਗਾ, ਇੱਥੋਂ ਚੱਕਿਆ ਇਹਨੇ, ਚੱਕ ਕੇ ਸਿੱਟਤਾ। ਫਿਰ ਇਹਨੇ ਇੱਥੇ ਤੁਹਾਨੂੰ ਦਿਖਾਉਣੀ ਆ ਮੈਂ ਸ਼ੇਰ ਦਾ ਵਿਚਾਰੇ ਦਾ ਪੈਰ ਕਿੱਧਰ ਗਿਆ ਉਹ?
ਅਸੈਸਰੀ ਗਾਇਬ ਹੋ ਗਈ।
ਅਸੈਸਰੀ ਗਾਇਬ ਹੋ ਗਈ ਉਹਦੀ, ਇਹਨੇ ਉਹ ਵੀ ਤੋੜਤਾ। ਮੈਂ ਕਿਹਾ ਸੀ, ਇਹ ਕਹਿੰਦੇ ਆ ਕਿ ਹੈਵੀ ਵਾਲਾ ਗਾ, ਇਹ ਚੱਕ ਨਹੀਂ ਸਕਦਾ। ਮੈਂ ਕਿਹਾ ਮੈਨੂੰ ਪਤਾ ਇਹ ਮੁੰਡਾ ਮੇਰਾ ਗਾ।
ਉਹ ਕਹਿੰਦਾ ਵੀ ਮੈਨੂੰ ਉਹ ਕਿਵੇਂ ਕਰਤਾ ਤੁਸੀਂ, ਮੈਂ ਕਰ ਦੂੰਗਾ।
ਅੰਡਰ ਐਸਟੀਮੇਟ ਨਹੀਂ ਕਰਨਾ ਹੋਗਾ ਨਾ।
ਅੰਡਰ ਐਸਟੀਮੇਟ ਨਹੀਂ ਕਰਨਾ।
ਇੱਧਰ ਆ ਜਾਓ। ਲੈ ਲੋ ਵੀ ਹੁਣ ਅਸੀਂ ਚੱਲੇ ਆ ਸੰਗਰੂਰ ਆਊਟਲੈਟ ਹਨਾ ਵੀ, ਆਊਟਿੰਗ ਕਰਨ ਨਵੀਂ ਗੱਡੀ ਤੇ।
ਆਏ ਤੁਹਾਨੂੰ ਘੁਮਾ ਕੇ ਲਿਆਉਂਦੇ ਆ।
ਹਾਂਜੀ ਲੋ ਬਈ, ਖੋਲੋ ਖੋਲੋ ਖੋਲੋ, ਫੜੋ ਰਿੱਕੇ, ਫੜੋ ਇਹਨੂੰ। ਲੋ ਜੀ, ਜਾਂਦੇ ਹੁੰਦੇ ਆ ਨਾ, ਜਦੋਂ ਚੰਡੀਗੜ੍ਹ ਜਾਂਦੇ ਆ ਉਦੋਂ ਖੜਦੇ ਹੁੰਦੇ ਆ ਇੱਥੇ। ਅਸੀਂ ਉੱਥੇ ਜੀ ਖੜ ਕੇ ਮੁੜ ਜਾਂਦੇ ਹੁੰਦੇ ਆ, ਇੱਧਰ ਅੰਦਰ ਨਹੀਂ ਆਏ ਕਦੇ। ਸਾਗਰ ਰਤਨਾ ਦੇ ਆਪਾਂ ਅੱਜ ਖਾਵਾਂ ਪੀਵਾਂਗੇ। ਆ ਜਾਓ ਜੀ, ਆਜੋ ਭੈਣ ਜੀ, ਆਜੋ ਆਜੋ। ਯਾਰ ਲੋਕੇਸ਼ਨ ਕਿੰਨੀ ਸੋਹਣੀ ਲੋਕੇਸ਼ਨ ਹੈ ਰਿੱਕੀ, ਕਿੰਨਾ ਸੋਹਣਾ ਬਣਾਇਆ ਹੋਇਆ ਨਾ ਬਾਬੇ। ਇੱਥੇ ਬਣਾਵਾਂਗੇ ਇੱਕ ਰੀਲ ਆਪਾਂ।
ਘੈਂਟ ਹੈ, ਸੋਹਣਾ ਬਣਿਆ।
ਹਾਂ, ਇੱਥੇ ਇੱਕ ਰੀਲ ਬਣਾਵਾਂਗੇ ਆਪਾਂ, ਸੋਹਣੀ ਬਣੂਗੀ ਇੱਥੇ। ਇੱਥੋਂ ਦਿਖਦਾ ਵੀ ਹੈ ਸਾਰਾ ਬਾਹਰਲਾ ਵਿਊ। ਲਓ ਬਈ ਗਾਇਸ, ਇਹ ਹੈਗੀ ਆ ਇਟਲੀ ਚਾਟ, ਪਹਿਲੀ ਵਾਰ ਖਾ ਰਹੀ ਹਾਂ ਮੈਂ।
ਚਾਟ ਟੇਸਟ ਕਰੋ।
ਇਹ ਸਾਰੇ ਕਹਿੰਦੇ ਵੀ ਬਹੁਤ ਸਵਾਦ ਹੁੰਦੀ ਹੈ, ਤਾਂ ਟੇਸਟ ਕਰਦੇ ਹਾਂ ਆਪਾਂ, ਟੇਸਟ ਕਰਕੇ ਦੇਖਦੇ ਹਾਂ।
ਪਰਸਨਲੀ ਸਾਡੀ ਫੇਵਰੇਟ ਰਹੀ ਹੈ।
ਇਹਨਾਂ ਦੀ ਫੇਵਰੇਟ ਆ ਇਟਲੀ ਚਾਟ। ਲਓ ਬਈ, ਬਹੁਤ ਸਵਾਦ ਸੀ, ਮੈਨੂੰ ਬਹੁਤ ਵਧੀਆ ਲੱਗੀ।
ਆਪਣੇ ਤੋਂ ਵਧੀਆ ਮਿਲ ਜੂਗੀ
ਪਰਸਨਲੀ ਫਸਟ ਟਾਈਮ ਮੈਂ ਖਾਧੀ ਸੀ, ਬਟ ਮੈਨੂੰ ਸਵਾਦ ਲੱਗੀ। Thank you so much guys, ਇਤਨੀ ਅੱਛੀ ਚੀਜ਼ ਖਵਾਨੇ ਕੇ ਲਈ।
ਮੈਂ ਕਿਹਾ ਜੀਨ ਦੀ ਨਵੀਂ
Thank you. ਦੁਬਾਰਾ ਬੋਲੋ ਜੀ।
ਬਹੁਤ ਸਵਾਦ ਆ। ਹੁਣ ਅਸੀਂ ਪਨੀਰ ਟਿੱਕਾ ਖਾ ਰਹੇ ਹਾਂ ਗਾਇਸ।
ਚੋਇਸ ਵਧੀਆ ਪੈ ਜੂਗੀ।
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਆਪਾਂ ਇੱਥੇ ਚੱਲਦੇ ਆ, ਬਸ ਕਦੇ ਮਾਈ
ਵੀਰੇ ਨੇ ਕੋਈ ਹੋਰ ਜਗ੍ਹਾ ਕਹੀ ਸੀ, ਪਵੀ ਕਹਿੰਦੀ ਵੀ ਸਾਗਰ ਰਤਨਾ ਚੱਲਣਾ।
ਮੈਂ ਮਾਣ ਜੀ ਨਹੀਂ ਕਰਿਆ
ਬਸ ਕਦੇ ਮਾਨ ਨਹੀਂ ਕੀਤਾ ਪਵੀ ਕਹਿੰਦੀ ਮੈਂ ਇਸ ਗੱਲ ਦਾ।
ਨਾ ਜਮਾ।
ਪਵੀ ਤੇਰੀ ਚੁਆਇਸ ਵਧੀਆ।
ਯੈਸ,
ਵੀਰੇ ਨੂੰ ਕਹੇ ਇਹ ਚੀਜ਼ ਤੁਹਾਡੇ ਤੇ ਵੀ ਢੁਕਦੀ ਹੈ, ਖੁਸ਼ ਹੋਵੋ ਤੁਸੀਂ।
ਸਾਰੇ ਕਿਤੇ ਆ, ਕਿਤੇ ਵੀ ਲਾ ਲਓ।
ਲਓ ਬਈ, ਹੁਣ ਅਸੀਂ ਆ ਗਏ ਜਿਹੜੀ ਜਗ੍ਹਾ ਵੀਰੇ ਨੇ ਕਿਹਾ ਸੀਗਾ, ਅਟਾਰੀਆ 21। ਇੱਥੋਂ ਪੀਜ਼ਾ ਖਾਣ ਆਇਆ ਸੀ, ਇੱਥੇ ਪੀਜ਼ਾ ਵਧੀਆ ਮਿਲਦਾ ਕਹਿੰਦੇ। ਹੁਣ ਪਵੀ ਤੇਰੇ ਰਿਵਿਊ ਦੇ ਤੇ ਅਸੀਂ ਹੁਣ ਇੱਧਰ ਦਵਾਂਗੇ ਖਾ ਕੇ, ਠੀਕ ਆ?
ਜ਼ਰੂਰ ਜ਼ਰੂਰ ਜ਼ਰੂਰ।
ਚੱਲ ਪਵੀ, ਆ ਬੱਦਲ ਚੜ ਕੇ ਆ ਗਿਆ, ਲੈ ਆਈਆਂ ਕੜੀਆਂ।
ਉਹ ਰਿਵਿਊ ਰਹਿ ਗਏ ਆਪਣੇ, ਉਹ ਲਾਸਟ ਵਾਲੇ ਦੇ, ਦੀਪ ਵਾਲੇ ਦੇ
ਹੈ ਕਿਹੜੇ?
ਰਿਵਿਊ ਰਹਿ ਗਏ ਜਿਹੜੇ ਆਪਾਂ ਹੁਣ ਲਾਸਟ ਤੇ ਖਾਧਾ ਸੀਗਾ ਪੀਜ਼ਾ।
ਹਾਂ ਨਹੀਂ,
ਸ਼ਾਇਦ ਅਸੀਂ ਹੁਣ ਖਾ ਖਾ ਕੇ ਰੱਜ ਗਏ ਸੀ।
ਸ਼ਾਇਦ ਤਾਂ ਕਰਕੇ ਘੱਟ ਸਵਾਦ। ਇੱਥੇ ਨਹੀਂ ਬਣਾਉਣੀ, ਗੱਡੀ ਕੋਲੇ ਬਣਾਉਣੀ ਹੈ ਕਿ ਇੱਥੇ?
ਹਾਂ, ਇੱਥੇ ਬਣਾ ਲੈਂਦੇ।
ਵੀਡੀਓ ਬਣਾਉਣ ਵਾਸਤੇ ਇੱਕ ਜਾਣੇ ਨੂੰ ਸਾਡਾ ਜੁਝਾਰ ਫੜਾਇਆ, ਇੱਕ ਜਾਣੇ ਨੂੰ ਅਸੀਂ ਕੈਮਰਾ।
ਉਹ ਆ ਗਿਆ। Big struggle behind the scene,
big struggle ਚੱਲ ਰਿਹਾ ਸਾਡਾ behind the scene.
Behind the screen ਉਹ ਨਹੀਂ, ਸੀਨ ਨਹੀਂ, ਬਿਹਾਈਂਡ ਦਾ ਰੀਲ।
ਹਾਂ, ਬਿਹਾਈਂਡ ਦਾ ਰੀਲ, ਸਹੀ ਗੱਲ ਆ।
behind the real sorry.
ਆ ਜਾਓ ਆ ਜਾਓ ਆ ਜਾਓ, ਹਨੇਰੀ ਤੂਫਾਨ ਵੀ ਆਉਣ ਵਾਲਾ।
ਬਸ ਮੂਹਰੇ ਹੋ ਜਾ।
ਕਰ ਦੋ ਮਾਸੀ ਨੂੰ ਬਾਏ ਕਰੋ ਪਹਿਲਾਂ, ਚਲੋ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ, ਚੱਲ ਬਾਏ ਕਰ ਦੋ ਮਾਸੀ ਨੂੰ,
ਨਹੀਂ ਨਹੀਂ, ਆ ਜਾ ਪੁੱਤ ਮੇਰੇ ਕੋਲ ਆ ਜਾ।
ਬਾਏ ਕਰ ਦੋ, ਚਲੋ ਬਾਏ ਕਰ ਦੋ।
ਚੱਲ ਚੱਲ
ਜੁਝਾਰ ਬਾਏ।
<laughs> ਜੱਫੀ ਵਾਲੀ।
ਮੇਰੇ ਨਾਲ ਹੀ ਹੈ।
ਲਓ ਬਈ ਗਾਈਜ਼, ਆਪਾਂ ਆ ਗਏ ਸੀਗੇ ਸੁਨਾਮ ਤੋਂ ਤੇ ਮੀਂਹ ਇੰਨਾ ਕੁ ਜ਼ਿਆਦਾ ਗਾ,
ਹਾਂ,
ਨੇਰੀ ਤੂਫਾਨ ਉੱਥੋਂ ਲੈ ਕੇ ਇੱਥੋਂ ਤੱਕ ਆ ਹੀ ਜਾਂਦਾ ਹਨਾ। ਡੈਡੀ ਵਰਗਿਆਂ ਦੇ ਫੋਨ ਤੇ ਫੋਨ ਆਈ ਜਾਂਦੇ ਵੀ ਤੁਸੀਂ ਆਏ ਨਹੀਂ, ਆਏ ਨਹੀਂ ਹਾਲੇ ਤੱਕ। ਬਸ ਆਪਾਂ ਧਨੌਲੇ ਪਹੁੰਚਣ ਵਾਲੇ ਹਾਂ। ਬੜਬੜ ਤਾਂ ਲੰਘ ਗਏ ਆਪਾਂ। ਲਓ ਵੀ ਆਪਾਂ ਪਹੁੰਚਣ ਵਾਲੇ ਹਾਂ ਧਨੌਲੇ, ਤੇ ਬਾਕੀ ਤੁਹਾਨੂੰ ਆਪਾਂ ਘਰੇ ਜਾ ਕੇ ਮਿਲਦੇ ਹਾਂ।
ਹੋਰ।
ਬਾਕੀ ਪਿੰਡ ਦੇਖਦੇ ਹਾਂ ਮੀਂਹ ਕਿੰਨਾ ਕੁ, ਇੱਥੇ ਤਾਂ ਵਾਹਲਾ ਵਾਹਲਾ ਜ਼ਿਆਦਾ ਨਹੀਂ ਆਇਆ ਹਨਾ ਰਿੱਕੀ। ਅਡਾਪਟਰ ਲੈਣਾ ਸੀ, ਉਹ ਵੀ ਨਹੀਂ ਲੈਤਾ।
ਪੂਰਾ।
ਮੂਵੀ ਦੇਖਣੀ ਸੀ, ਉਹ ਵੀ ਨਹੀਂ ਦੇਖੀ। ਟਾਈਮ ਨਾਲ ਆਉਂਦੇ ਫੇਰ ਹੀ ਆ।
ਫੇਰ ਸਾਰਾ ਕੰਮ।
ਸੰਗਰੂਰ ਟਾਈਮ ਲੱਗ ਗਿਆ ਸਾਨੂੰ।
ਹਾਂ, ਉੱਥੇ ਟਾਈਮ ਲੱਗ।
ਲਓ ਵੀ ਆਪਾਂ ਪਹੁੰਚ ਗਏ ਬੁਟੀਕ ਤੇ, ਕਿਉਂਕਿ ਮੀਂਹ ਜ਼ਿਆਦਾ ਆਈ ਜਾਂਦਾ ਸੀ ਤਾਂ ਅਸੀਂ ਸੋਚਿਆ ਚੈੱਕ ਕਰ ਜੀਏ, ਕਈ ਵਾਰ ਪਾਣੀ ਪੂਣੀ ਨਾ ਆ ਗਿਆ ਹੋਵੇ ਅੰਦਰ।
ਹੋਰ।
ਚੈੱਕ ਕਰਿਓ, ਆਹੋ ਲੈ ਜਾਓ।
ਛਤਰੀ।
ਹਾਂਜੀ, ਡਿੱਗੀ ਚ ਪਈ ਆ ਪਿੱਛੇ। ਲਓ ਬਈ ਪਹੁੰਚ ਗਏ ਪਿੰਡ ਤੇ ਪਾਣੀ ਪਾਣੀ ਹੋਇਆ ਪਿਆ ਨਾ ਰਿੱਕੀ।
ਹੋਰ।
ਜਦੋਂ ਦੇ ਅਸੀਂ ਆਏ ਆ ਉਦੋਂ ਦੇ ਮੀਂਹ ਪਈ ਜਾਂਦਾ।
ਮੈਨੂੰ ਲੱਗਦਾ ਸਾਰੇ ਪੰਜਾਬ ਚ ਹੀ ਹੋਊਗਾ ਮੀਂਹ।
ਅੱਜ ਮੀਂਹ ਹਾਂ ਸਾਰੇ ਪੰਜਾਬ 'ਚ ਹੀ ਹੋਣਾ ਪੱਕਾ, ਇਹ ਗੱਲ ਤਾਂ ਹੈਗੀ ਹੈ, ਸ਼ੋਰ 100% ਸ਼ੋਰ ਹੈ ਇਹ ਚੀਜ਼ ਤਾਂ।
ਸ਼ੋਰ।
ਚਲੋ ਆਪਾਂ ਪਹੁੰਚ ਗਏ ਪਿੰਡ ਟਾਈਮ ਨਾਲ।
ਯੈਸ।
ਦੁਕਾਨ ਦਾ ਵੀ ਆਪਾਂ ਕੰਮ ਕਰਿਆ ਹੀ ਆਪਦੀ ਦਾ, ਜਿੰਨਾ ਕੁ ਹੋ ਸਕਿਆ ਕਰਤਾ।
ਜਿੰਨਾ ਕੁ ਹੋ ਸਕਿਆ। ਹੁਣ ਕੱਲ ਪਰਸੋਂ ਨੂੰ ਲਿਆ ਕੇ ਫਾਈਬਰ ਹੀ ਨਵੀਂ ਕਸਾ ਦਿੰਦੇ ਤਾਂ।
ਹਾਂ ਵੀ ਆਪਾਂ ਨੂੰ ਕਿਉਂਕਿ ਆ ਨਾ ਹੁਣ ਗਰਮੀਆਂ 'ਚ ਰਿੱਕੀ ਮੀਂਹ ਦਾ ਪਤਾ ਹੀ ਨਹੀਂ ਹੁੰਦਾ ਕਿਹੜੇ ਵੇਲੇ ਆ ਜੀ।
ਬਸ ਹੁਣ ਮੂਹਰੇ ਮੀਂਹ ਵਾਲਾ ਮੌਸਮ ਹੀ ਆਉਣਗੇ।
ਹਾਂਜੀ ਹਾਂਜੀ ਹਾਂਜੀ,
ਪੱਕਾ ਕੰਮ ਹੀ ਕਰ ਦਾਂਗੇ।
ਹਾਂ ਪੱਕਾ ਕੰਮ ਹੀ ਕਰ ਦਿਓ ਬਸ।